ਕਰੂੰਗੇ ਕਿਸ ਤਰ੍ਹਾਂ ਤੁਸੀਂ ਇਹ ਸਿਲੈਕਟ ਕਰਦੇ ਫੋਟੋ, ਕਿਸ ਤਰ੍ਹਾਂ ਇਹ ਹੁੰਦਾ ਪੂਰਾ?
ਦੇਖੋ, ਇੱਕ ਅਲੱਗ ਆਪਾਂ ਜ਼ਿਆਦਾ ਤੌਰ ਤੇ ਇਹਦਾ ਦੇਖਦੇ ਹਾਂ ਵੀ ਇਹ ਕੀ ਮੈਸੇਜ ਕਨਵੇ ਕਰਦੀ ਹੈਗੀ ਆ। ਤੇ ਫੋਟੋ ਇਹ ਵੈਸੇ ਅੱਜ ਕੱਲ੍ਹ ਪਤਾ ਕੀ ਗੱਲ ਆ ਜੀ, ਬੰਦਾ ਬੰਦੇ ਤੋਂ ਦੂਰ ਹੋ ਜਾਂਦਾ ਵਾ, ਤਾਂ ਜਾਨਵਰਾਂ ਵੱਲ ਤਾਂ ਕਿਸੇ ਨੇ ਕੀ ਧਿਆਨ ਦੇਣਾ ਹੈਗਾ।
ਆਹ ਫੋਟੋ ਬੜੀ ਸ਼ਾਨਦਾਰ ਹੈ ਤੁਹਾਡੀ, ਮੇਰੇ ਖਿਆਲ ਖਿੱਚੀ ਹੈ ਹਨਾ ਇਹ?
ਤੇ ਇਹ ਆ ਵੀ ਬੇਜ਼ੁਬਾਨਾਂ ਲਈ ਕੁਛ ਨਾ ਕੁਛ ਬੰਦਾ ਕਰਦਾ ਰਹਿਣਾ ਚਾਹੀਦਾ। ਇਹ ਕੁਦਰਤੀ ਵੀ ਆਪਣੀ ਠੰਡ ਤੋਂ ਬਚਣ ਦੀ ਖਾਤਰ ਇਹਨਾਂ ਨੇ ਇਹਦਾ ਆਸਰਾ ਲਿਆ। ਤੇ ਵੈਸੇ ਤਾਂ ਅੱਜ ਕੱਲ੍ਹ ਹੁਣ ਕੋਰਟ ਨੇ ਵੀ ਇਹ ਆ ਇਹਨਾਂ ਨੂੰ ਦੇਖ ਭਜਾਉਣਾ ਸ਼ੁਰੂ ਕਰ ਦਿੰਦੇ ਵੀ ਭੱਜੋ ਭੱਜੋ।
ਆਪਾਂ ਜਿਵੇਂ ਨਿੱਘ ਲੈਂਦੇ ਤੇ ਇਹਨਾਂ ਨੂੰ ਨਿੱਘ ਚਾਹੀਦਾ।
ਪਰ ਪਿੰਡਾਂ 'ਚ ਹਜੇ ਵੀ ਇਹੋ ਜਿਹਾ ਮਾਹੌਲ ਹੈਗਾ ਵੀ ਜਿੱਥੇ ਲੋਕੀ ਨਾ ਇਹਨਾਂ ਨੂੰ ਡਾਂਟਦੇ ਨਹੀਂ ਹੈਗੇ, ਉਹ ਜਿੱਦਾਂ ਵੀ ਕਰਦੇ ਰਹਿਣ, ਘਰ ਦੇ ਵਿੱਚ ਰਹਿਣਾ ਚਾਹੁੰਦੇ, ਉਹਨਾਂ ਨੂੰ ਜਾਣੀ ਕਿ ਖੁੱਲ੍ਹ ਹੈਗੀ ਆ। ਇਹਨਾਂ ਡੋਰ ਨੇ ਆਉਣ ਨਾਲ ਜਿਹੜਾ ਹੱਥੀਂ ਜਿਹੜੇ ਡੋਰ ਸੂਤਦੇ ਸੀਗੇ, ਉਹ ਕੰਮ ਜਿਹੜਾ ਹੌਲੀ ਹੌਲੀ ਖਤਮ ਹੋ ਗਿਆ। ਉਸ ਕੰਮ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਸੀਗੇ, ਉਹ ਬੇਰੁਜ਼ਗਾਰ ਤਕਰੀਬਨ।
ਮੈਂ ਇਸ ਵਾਰ ਦੇਖਿਆ ਕਿ ਤਿਉਹਾਰਾਂ ਨੂੰ ਲੈ ਕੇ ਬੜੀਆਂ ਫੋਟੋਆਂ ਲੱਗੀਆਂ ਨੇ, ਅੱਗੇ ਗਣੇਸ਼ ਉਤਸਵ ਆ ਰਿਹਾ ਵਾ, ਉਸ ਦੀ ਫੋਟੋਆਂ ਲਗਾਈਆਂ।
ਜੀ ਜੀ, ਦੇਖੋ ਜੀ, ਹਰੇਕ ਤਰ੍ਹਾਂ ਦੀ ਫੋਟੋ ਹੈਗੀ ਆ ਅਲੱਗ, ਕਿਉਂਕਿ 40 ਫੋਟੋਆਂ ਦੇ 40 ਫੋਟੋਆਂ ਹੀ ਅਲੱਗ ਹੋਣਗੀਆਂ।
ਇਹ ਫੋਟੋਆਂ ਬੜੀਆਂ ਖਾਸ ਇਸ ਵਾਰ ਲੱਗੀਆਂ ਹੋਈਆਂ ਨੇ, ਤਿਉਹਾਰ ਵੀ ਨੇ ਇਹਦੇ ਵਿੱਚ, ਹਰ ਰੰਗ ਜਿਹੜਾ ਵਾ ਦਿਖ ਰਿਹਾ ਵਾ ਫੋਟੋਆਂ ਦਾ। ਕਿਸ ਤਰ੍ਹਾਂ ਇਹ ਫੋਟੋਆਂ ਜਿਹੜੀਆਂ ਚੁਣੀਆਂ ਗਈਆਂ?
ਇਹ ਮੈਂ ਪੰਜਾਬ ਕੇਸਰੀ ਵੱਲੋਂ ਟੀਮ ਵੱਲੋਂ ਗਿਆ ਸੀ, ਪ੍ਰਯਾਗਰਾਜ ਗਿਆ ਸੀ, 22 ਦਿਨ ਲਾ ਕੇ ਆਇਆ ਸੀ ਉੱਥੇ। ਇਹ ਪ੍ਰਯਾਗਰਾਜ ਦੀ ਫੋਟੋ ਹੈ ਮਹਾਕੁੰਭ ਦੀ, ਜਦੋਂ ਸਾਧੂ ਸੰਤ ਸਾਰੇ ਜਿਹੜੇ ਗੰਗਾ ਜੀ ਇਸ਼ਨਾਨ ਕਰਨ ਆਉਂਦੇ ਆ, ਇਹ ਉਦੋਂ ਦੀ ਫੋਟੋ ਹੈ। ਇਹ ਘੱਟੋ ਘੱਟ ਵੀ 3 ਤੋਂ 4 ਘੰਟੇ ਲੱਗ ਜਾਂਦੇ ਇਹਨਾਂ ਨੂੰ ਪੂਰੀ ਫੋਟੋ ਕਰਨ ਲਈ, ਪੂਰੀ ਪਰਮਿਸ਼ਨ ਲੈਣ ਲਈ।
ਪੂਰਾ ਕਲਿੱਕ ਕਰਨ ਨੂੰ ਵੀ ਮੈਨੂੰ ਲੱਗਦਾ ਬਹੁਤ ਟਾਈਮ ਲੱਗਦਾ,
ਬਹੁਤ। ਸ਼ੰਭੂ ਬਾਰਡਰ ਦੀ ਫੋਟੋ ਹੈ ਇਹ। ਸ਼ੰਭੂ ਬਾਰਡਰ ਆਪਾਂ ਸਵੇਰ ਤੋਂ ਉੱਥੇ ਖੜੇ ਰਹੇ।
ਮੈਨੂੰ ਲੱਗਦਾ ਬਹੁਤ ਸਾਰੇ ਕਲਿੱਕ ਹੋਏ ਨੇ ਕਿਉਂਕਿ ਇੱਕ ਬਲਾਸਟ ਜਿਹੜਾ ਨਜ਼ਰ ਆ ਰਿਹਾ।
ਹਾਂ, ਇਹ ਬੜਾ ਤੁਸੀਂ ਬੜਾ ਮੂਵਮੈਂਟ ਇਹਨੂੰ ਦੇਖਣਾ ਪੈਂਦਾ ਹੈ। ਇਹ ਘੱਟੋ ਘੱਟ ਵੀ ਇੱਥੇ ਮੈਂ 2 ਤੋਂ 2.5 ਘੰਟੇ, ਮੈਨੂੰ ਹੋਸ਼ ਹੀ ਨਹੀਂ ਆ ਸੀ। ਮੈਂ ਜਦੋਂ ਫੋਟੋ ਖਿੱਚੀ, ਜਦੋਂ ਆਂਸੂ ਗੈਸ ਦਾ ਗੋਲਾ ਜਦੋਂ ਆਉਂਦਾ, ਆਉਂਦਾ, ਗੈਸ ਆਉਂਦੀ, ਉਹ ਸਾਰਾ ਤੁਹਾਡਾ ਬਾਡੀ ਖਰਾਬ ਕਰ ਦਿੰਦਾ। ਤੇ ਉਦੋਂ ਦੀ ਕਲਿੱਕਿੰਗ ਹੈ, ਮਤਲਬ ਇਹਨੂੰ ਘੱਟੋ ਘੱਟ ਵੀ 5 ਤੋਂ 6 ਘੰਟੇ ਅਸੀਂ ਇੱਕ ਜਗ੍ਹਾ ਤੇ ਖੜੇ ਰਹੇ ਸੀ ਤੇ ਫਿਰ ਜਾ ਕੇ ਫੋਟੋ ਸਿਲੈਕਟ ਕੀਤੀ, ਇਹਨੂੰ ਐਡੀਟਿੰਗ ਕੀਤੀ।
ਜਿਹੜਾ ਕਹਿੰਦੇ ਬਹੁਤ ਮੁਸ਼ਕਲ ਹੁੰਦਾ ਇੱਕ ਫੋਟੋ ਜਰਨਲਿਸਟ ਵਾਸਤੇ ਕੋਈ ਇਸ ਤਰ੍ਹਾਂ ਦੇ ਇਵੈਂਟ ਕਵਰ ਕਰਨੇ, ਇਸ ਤਰ੍ਹਾਂ ਦੇ ਜਦੋਂ ਰਾਇਟ ਹੋ ਰਹੇ, ਦੰਗੇ ਹੋ ਰਹੇ ਨੇ, ਉਹ ਫੋਟੋ ਕਵਰ ਕਰਨੀ, ਉਹ ਬੜਾ ਔਖਾ ਹੁੰਦਾ।
ਹਾਂ, ਔਖਾ ਵੀ ਹੁੰਦਾ। ਅੱਜ ਕੱਲ੍ਹ ਜਿੱਦਾਂ ਕਰੇਜ਼ ਚੱਲਦਾ ਪਿਆ ਮੋਬਾਈਲ ਤੇ, ਅਗਲਾ ਕਹਿੰਦਾ ਫੋਟੋ ਖਿੱਚ ਲਈ। ਜੋ ਫੋਟੋਗ੍ਰਾਫਰ ਨੇ ਫੋਟੋ ਖਿੱਚਣੀ ਉਹ ਅਲੱਗ ਹੀ ਹੁੰਦੀ ਹੈ।
ਅੱਜ World Photography Day ਹੈਗਾ ਵਾ, ਤਾਂ ਵੱਖ-ਵੱਖ ਥਾਵਾਂ ਤੇ ਅੱਜ ਫੋਟੋਗ੍ਰਾਫਰਾਂ ਵੱਲੋਂ ਐਗਜੀਬਿਸ਼ਨਾਂ ਲਗਾਈਆਂ ਜਾ ਰਹੀਆਂ ਨੇ। ludhiana ਦੇ ਵਿੱਚ ਵੀ ਜਿਹੜੇ ਜਰਨਲਿਸਟ ਨੇ ਉਹਨਾਂ ਵੱਲੋਂ ਵੀ ਇੱਕ ਐਗਜੀਬਿਸ਼ਨ ਜਿਹੜੀ ਆ ਲਗਾਈ ਗਈ ਆ, ਫੋਟੋ ਜਰਨਲਿਸਟ ਵੱਲੋਂ ਇੱਕ ਐਗਜੀਬਿਸ਼ਨ ਲਗਾਈ ਗਈ ਆ। ਬਹੁਤ ਸਾਰੇ ਲੋਕ ਜਿਹੜੇ ਨੇ ਇਸ ਐਗਜੀਬਿਸ਼ਨ ਦੇ ਵਿੱਚ ਵਿਜ਼ਿਟ ਵੀ ਕਰ ਰਹੇ ਨੇ। ਤਾਂ ਤਸਵੀਰਾਂ ਹੀ ਪਹਿਲਾਂ ਤੁਹਾਨੂੰ ਸਾਂਝੀਆਂ ਕਰ ਦਿੰਦੇ ਆ। ਤਾਂ ਇਹ ਜੋ ਉਹਨਾਂ ਵੱਲੋਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ ਉਸ ਦੀ ਇਹ ਐਗਜੀਬਿਸ਼ਨ ਹੈਗੀ ਆ। ਵੱਖ-ਵੱਖ ਤਰ੍ਹਾਂ ਦੀ ਇਹ ਫੋਟੋਗ੍ਰਾਫਰੀ ਹੈਗੀ ਆ। ਜੋ ਅਖਬਾਰਾਂ ਦੇ ਵਿੱਚ ਫੋਟੋਆਂ ਛਪੀਆਂ ਨੇ ਉਹਨਾਂ ਦੀ ਕੀ ਕਲਾ ਹੈਗੀ, ਉਸ ਦੇ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ।
ਜੋ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਆ। ਸਰ, ਅੱਜ World Photography Day ਹੈਗਾ ਵਾ, ਅੱਜ ਵਿਸ਼ਵ ਭਰ ਦੇ ਪੱਤਰਕਾਰ ਆਪਣੀ ਫੋਟੋ ਪ੍ਰਦਰਸ਼ਨੀ ਦਿਖਾਉਂਦੇ ਨੇ। ludhiana ਦੇ ਵਿੱਚ ਵੀ ਤੁਸੀਂ ਜਰਨਲਿਸਟ ਐਸੋਸੀਏਸ਼ਨ ਵੱਲੋਂ ਇੱਕ ਫੋਟੋ ਐਗਜ਼ੀਬਿਸ਼ਨ ਲਗਾਈ ਗਈ ਆ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਵਾ? ਨੌਵੀਂ ਐਗਜ਼ੀਬਿਸ਼ਨ ਇਹ ਚੱਲ ਰਹੀ ਆ, ਤਾਂ ਕਿਸ ਤਰ੍ਹਾਂ ਇਹ ਚੱਲ ਰਿਹਾ ਪੂਰਾ?
World Photography Day ਦੇ ਦਿਨ ਤੇ ਮੈਂ ਸਾਰੇ ਪੰਜਾਬ ਕੇਸਰੀ ਦੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਇੱਕ ਮੌਕਾ ਦਿੱਤਾ। ਅਸੀਂ ਸ਼ਹਿਰ ਦੇ 21 ਫੋਟੋਗ੍ਰਾਫਰਸ ਜਿਹੜੇ ਵੱਖ-ਵੱਖ ਰੰਗ ਸਾਲ ਭਰ ਦੇਖਦੇ ਹਾਂ, ਅਸੀਂ ਇੱਕ ਦੂਜੇ ਤੋਂ ਅੱਗੇ ਵੱਧ ਕੇ, ਇੱਕ ਦੂਜੇ ਨੂੰ ਪਿੱਛੇ ਕਰਕੇ ਫੋਟੋ ਖਿੱਚਣ ਦੀ ਕੋਸ਼ਿਸ਼ ਕਰਦੇ ਹਾਂ। ਹੋੜ ਵਿੱਚ ਲੱਗੇ ਰਹਿੰਦੇ ਹਾਂ ਕਿ ਪਹਿਲਾਂ ਇਹ ਤੋਂ ਮੈਂ ਫੋਟੋ ਖਿੱਚ ਲਵਾਂ ਤੇ ਮੈਂ ਖਿੱਚ ਲਵਾਂ। ਮਗਰ ਇਹ 21 ਦੋਸਤ ਮੇਰੇ ਅੱਜ World Photography Day ਦੇ ਮੌਕੇ ਤੇ ਇਕੱਠੇ ਹੋ ਕੇ ਦੋ ਦੋ ਫੋਟੋਆਂ ਦਿਖਾਉਂਦੇ ਆ ਔਰ ਸ਼ਹਿਰ ਦਾ ਨਜ਼ਾਰਾ ਦਿਖਾਉਂਦੇ ਆ। ਸਿਰਫ ਸ਼ਹਿਰ ਦੇ ਵਿੱਚ ਹਰ ਪਲ, ਹਰ ਸਮੇਂ ਇਹ ਕਦੀ ਗੋਲੀ ਕਾਂਡ ਤੇ ਚਲੇ ਜਾਂਦੇ ਆ, ਕਦੀ ਕਿਤੇ ਝਗੜਾ ਹੋ ਗਿਆ, ਉੱਥੇ ਲੜ ਪੈਂਦੇ ਆ। ਇਹਨਾਂ ਮੇਰੇ ਦੋਸਤਾਂ ਨੇ ਕਈ ਵਾਰੀ ਤੇ ਆਪਣੇ ਸਰੀਰ ਤੇ ਵੀ ਹੰਢਾਈਆਂ ਨੇ ਤੇ ਦੁੱਖ ਤਕਲੀਫਾਂ। ਇਹਨਾਂ ਦਿਨ, ਅੱਜ ਦੇ ਦਿਨ ਇਹ ਇਕੱਠੇ ਹੋ ਕੇ ਸ਼ਹਿਰ ਦੇ ਵਾਸੀਆਂ ਨੂੰ ਦਿਖਾਉਂਦੇ ਵੀ ਅਸੀਂ ਕਿੰਨੀ ਮਿਹਨਤ ਕਰਦੇ ਹਾਂ। ਪੱਤਰਕਾਰ ਸਾਥੀ ਮੇਰੇ ਲਿਖਦੇ ਆ, ਉਹ ਦੋ ਕਾਲਮ ਲਿਖ ਦੇਣਗੇ, ਚਾਰ ਕਾਲਮ ਲਿਖ ਦੇਣਗੇ, ਪਰ ਜਿਹੜੇ ਮੇਰੇ ਸਾਥੀਆਂ ਦੀ ਖਿੱਚੀ ਹੋਈ ਫੋਟੋ ਹੈ, ਉਹ 1000 ਵਰਡ ਹੈ। 1000 ਵਰਡ ਦੇ ਮੁਕਾਬਲੇ 'ਚ ਹੁੰਦੀ ਹੈ। ਤਾਂ ਅਸੀਂ ਇਸ ਐਗਜ਼ੀਬਿਸ਼ਨ ਦਾ ਨਾਮ 1000 ਵਰਡ ਰੱਖਿਆ ਹੋਇਆ ਹੈ। ਅੱਜ ਦੇ ਦਿਨ 1839 ਦੇ ਵਿੱਚ ਵਰਲਡ ਫੋਟੋਗ੍ਰਾਫੀ ਸ਼ੁਰੂ ਹੋਈ ਸੀ ਔਰ ਇਹਨੂੰ ਅਸੀਂ ਕਿੱਥੋਂ ਲੈ ਆਏ ਹਾਂ? ਕਿੱਥੇ ਬਲਾਈਂਡ ਵੀਡੀਓ ਸੀਗੀ, ਫੋਟੋ ਸੀਗੀ, ਅੱਜ ਵਿਜ਼ੂਅਲ ਫੋਟੋ ਹੈ ਜਿਹੜੀ ਅਸੀਂ ਦੇਖ ਸਕਦੇ ਹਾਂ। ਅਸੀਂ ਉਹ ਟਾਈਮ ਦੇਖਿਆ ਜਦੋਂ ਬਲੈਕ ਐਂਡ ਵਾਈਟ the negative C, colour negative ਸੀ, ਉਹਨੂੰ ਦੇਖਦੇ ਸੀ ਫੋਟੋ ਸਹੀ ਹੈ, ਅੱਖਾਂ ਬੰਦ ਹੋ ਗਈਆਂ ਤੇ ਅੱਖਾਂ ਬੰਦ ਹੋ ਗਈਆਂ। ਪਰ ਅੱਜ ਵਿਜ਼ੂਅਲ ਫੋਟੋਗ੍ਰਾਫੀ ਹੈ, ਡਿਜੀਟਲ ਦਾ ਜ਼ਮਾਨਾ ਆ ਗਿਆ, ਅਸੀਂ ਉਹਦੀ ਹੋੜ ਵਿੱਚ ਲੱਗੇ ਹੋਏ ਹਾਂ। ਕੋਸ਼ਿਸ਼ ਕਰ ਰਹੇ ਹਾਂ ਲੋਕਾਂ ਨੂੰ ਸ਼ਹਿਰ ਦਿਖਾਈਏ, ਚੰਗਾ ਸ਼ਹਿਰ ਦਿਖਾਈਏ।
ਫੋਟੋਆਂ ਵੀ ਕਹਿੰਦੇ ਕੁਝ ਬੋਲਦੀਆਂ ਨੇ। ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੁੰਦਾ, ਅਖਬਾਰ 'ਚ ਫੋਟੋ ਛਪ ਗਈ ਤੇ ਫੋਟੋ ਆ ਗਈ, ਪਰ ਇਹ ਫੋਟੋ ਵੀ ਕੁਝ ਬੋਲਦੀਆਂ ਨੇ, ਕੁਝ ਦੱਸਦੀਆਂ ਨੇ। ਕਿਸ ਤਰ੍ਹਾਂ ਦੀ ਫੋਟੋ ਜਿਹੜੀਆਂ ਇਹਨਾਂ ਨੂੰ ਸਿਲੈਕਟ ਕੀਤਾ ਜਾਂਦਾ ਵਾ, ਕਿਸ ਤਰ੍ਹਾਂ ਇੱਥੇ ਜਿਹੜੀਆਂ ਐਗਜ਼ੀਬਿਸ਼ਨ ਦੇ ਵਿੱਚ ਫੋਟੋਆਂ ਲਗਾਈਆਂ ਜਾਂਦੀਆਂ ਨੇ?
ਨਹੀਂ, ਅਸੀਂ ਦੋਸਤ ਇਦਾਂ ਕੁਝ ਨਹੀਂ ਕਰਦੇ। ਅਸੀਂ ਜਿਹੜੀ ਮਿਹਨਤ ਕਰਦੇ ਨਾ ਸਾਰਾ ਸਾਲ, 21 ਅਗਸਤ ਨੂੰ ਅਸੀਂ ਦੁਬਾਰਾ ਸ਼ੁਰੂ ਹੋ ਜਾਣਾ ਕਿ ਅਗਲੀ ਐਗਜ਼ੀਬਿਸ਼ਨ ਕਦੋਂ ਲਾਈਏ। ਅਸੀਂ ਉਸੇ ਦੌੜ ਵਿੱਚ, ਉਸੇ ਰੇਸ ਦੇ ਵਿੱਚ ਸਾਰਾ ਸਾਲ ਫੋਟੋ ਖਿੱਚਦੇ ਹਾਂ, ਮਗਰ ਉਹ 'ਚੋਂ ਦੋ ਬੈਸਟ ਦਿਖਾਉਂਦੇ ਹਾਂ ਕਿ ਦੋ ਬੈਸਟ ਕਿਹੜੀਆਂ, ਉਹ ਬੈਸਟ ਲੋਕੀ ਸਾਡੀਆਂ ਪਸੰਦ ਕਰਦੇ ਆ।
ਸਮਝਾਉਣ ਦਾ ਮਤਲਬ ਸਮਝਾਓ ਕਿ ਕਿਸ ਤਰ੍ਹਾਂ ਇਹ ਫੋਟੋਗ੍ਰਾਫਰੀ ਹੁੰਦੀ ਹੈ ਕਿ
ਸਾਰਸ ਮੇਲਾ ਹੈ ਜੀ, ਇਹ ਲੁਧਿਆਣੇ 'ਚ ਇੱਕ ਵਾਰੀ ਲੱਗਿਆ। ਸਾਡੇ ਦੋਸਤ ਨੇ ਉਹਨੂੰ ਸਕਿੰਟਾਂ ਦੇ ਹਿਸਾਬ ਨਾਲ ਖਿੱਚਿਆ, ਸਕਿੰਟਾਂ ਤੋਂ ਵੀ ਘੱਟ।
ਅਗਰ ਆਪਾਂ ਮੇਰੇ ਖਿਆਲ ਬਹੁਤ
ਨਹੀਂ ਹੈ ਜੀ, ਇਹ ਜਿਹੜੇ ਉਹਨੂੰ ਕੀ ਕਹਿੰਦੇ ਆ, ਇੱਕ ਸਪੈਸ਼ਲ ਆਰਟਿਸਟ ਹੈ ਜੀ। ਇਹ ਸਾਡਾ ਲੁਪਤ ਹੋ ਰਿਹਾ ਕਲਾ ਹੈ, ਇਹ ਜਿਹੜੀ ਲੁਪਤ ਹੋਈ ਕਲਾ ਦਿਖਾਈ ਹੈ। ਇਹ ਸਾਊਥ ਤੋਂ ਆਏ ਆ, ਸਾਊਥ ਤੋਂ ਆ ਕੇ ਸਾਡੇ ਰੰਗ ਦਿਖਾਏ ਸੀ ਤੇ ਨੈਸ਼ਨਲ ਯੂਥ ਫੈਸਟੀਵਲ ਹੋਇਆ ਸੀ। ਨੈਸ਼ਨਲ ਯੂਥ ਫੈਸਟੀਵਲ ਹਮੇਸ਼ਾ ਰੰਗ ਗੁਰਦੁਆਰੇ ਦੇ। ਸਾਡੇ ਸੀਨੀਅਰ ਫੋਟੋਗ੍ਰਾਫਰ ਨੇ ਬਜ਼ੁਰਗ ਇੰਦਰਜੀਤ ਵਰਮਾ ਜੀ, ਉਹਨਾਂ ਦੀ ਕੰਮ ਹੈ। ਇਹ ਦੇਖੋ ਹਾਲਾਤ, ਬੱਤਖਾਂ ਸਾਡੇ ਸ਼ਹਿਰ ਦਾ ਮਾਹੌਲ ਵਧੀਆ ਦਿਖਾਉਂਦੀਆਂ।
ਇਹ ਸਾਡੇ ਕਮਲਦੀਪ ਸਿੰਘ ਡੰਗ ਨੇ, ਇਹਨਾਂ ਨੇ ਦਿਖਾਇਆ ਵੀ ਸ਼ਹਿਰ ਦਾ ਰੁਪਈਆ ਕੰਡਮ ਹੋ ਗਿਆ, ਇਹ ਬੱਸਾਂ ਖੜੀਆਂ ਖੜੀਆਂ ਖਤਮ ਹੋ ਗਈਆਂ, ਨੈਸ਼ਨਲ ਯੂਥ ਫੈਸਟੀਵਲ ਦਾ ਸਾਰਾ ਰੁਪਈਆ ਖਰਾਬ ਹੋ ਗਿਆ।
ਜਿਹੜੇ ਇੱਥੇ ਲੋਕ ਦੇਖਣ ਆਉਂਦੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਕਿ ਫੋਟੋਗ੍ਰਾਫਰੀ ਦੇ ਵਿੱਚ ਕੀ ਹੈ।
ਅਸੀਂ ਦੱਸੀਦਾ ਉਹਨਾਂ ਨੂੰ ਜੀ ਆਹ ਪੈਸਾ ਸਾਡਾ ਖਰਾਬ ਹੋ ਗਿਆ। ਇਹ ਮੇਰੇ ਦੇਸ਼ ਦਾ ਰੰਗ ਹੈ ਜੀ, ਭੰਗੜਾ ਭੰਗੜਾ ਭੰਗੜਾ, ਸਾਰਾ ਦੁਨੀਆ ਕਹਿੰਦੀ ਹੈ ਭੰਗੜਾ ਦਿਖਾਓ ਤਾਂ ਸਹੀ, ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਮੇਰਾ ਸੋਹਣਾ ludhiana, ਸਾਰਾ ਲੁਧਿਆਣੇ ਨੂੰ ਕਹਿੰਦੇ ਗੰਦ ਬੜਾ ਜੀ, ਗੰਦ ਬੜਾ, ਦੇਖੋ ਮੇਰਾ ਪਿਆਰਾ ਸੋਹਣਾ ludhiana. ਮੈਂ ਰੰਗ ਨਹੀਂ ਕੋਈ ਵੀ ਭਰਿਆ। ਇਹ ਮੇਰੇ ਦੋਸਤ ਨੇ ਸ਼ਹਿਰ ਦਿਖਾਇਆ, ਇਹਨੇ ਸ਼ਹਿਰ ਦਿਖਾਇਆ ਵੀ ਸ਼ਹਿਰ ਕਿੰਨਾ ਵੱਡਾ ਹੋ ਗਿਆ ਤੇ ਪੁਲਾਂ ਦਾ ਸ਼ਹਿਰ ਹੋ ਗਿਆ। ਇਸ ਕੋਸ਼ਿਸ਼ ਵਿੱਚ ਲੱਗਿਆ ਕਿ ਲੋਕਾਂ ਤੱਕ ਇਸ ਵੱਧ ਤੋਂ ਵੱਧ ਸੁਨੇਹਾ ਪਹੁੰਚਾਈਏ ਔਰ ਇਹਨੂੰ ਗੱਲ ਆਪਣੀ ਰੱਖੀਏ।
ਕਿੰਨੇ ਕੁ ਲੋਕ ਜਿਹੜੇ ਨੇ ਹਰ ਸਾਲ ਇਸ ਐਗਜੀਬਿਸ਼ਨ ਦੇ ਵਿੱਚ ਵਿਜ਼ਿਟ ਕਰਦੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਇਨਵਾਈਟ ਕੀਤਾ ਜਾਂਦਾ ਵਾ ਤਾਂ ਕਿ ਉਹਨਾਂ ਨੂੰ ਸਮਝਾਇਆ ਜਾ ਸਕੇ ਕਿ ਫੋਟੋਗ੍ਰਾਫਰੀ ਬਾਰੇ ਵੀ?
ਦੇਖੋ, ਫੋਟੋਗ੍ਰਾਫੀ ਇੱਕ ਸੋਚ ਹੈ, ਇੱਕ ਸਮਝ ਹੈ। ਸਾਡੇ ਕੋਲ ਉਹ ਲੋਕ ਆਉਂਦੇ ਆ ਜਿਹੜੇ ਇਸ ਕਲਾ ਨੂੰ ਪਸੰਦ ਕਰਦੇ ਆ ਔਰ ਸਾਨੂੰ ਸਮਾਂ ਦਿੰਦੇ ਆ। ਤਕਰੀਬਨ ਅਸੀਂ 9 ਸਾਲਾਂ ਵਿੱਚ ਦੇਖਿਆ, ਹਰ ਵਾਰੀ ਸਾਡੇ ਨਾਲ ਵੱਧ ਤੋਂ ਵੱਧ ਬੰਦੇ ਜੁੜੇ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਡੀ ਲੋਕੀ ਇੰਤਜ਼ਾਰ ਕਰਦੇ ਆ ਕਿ ਭਾਈ ਤੁਹਾਡੀ ਐਗਜ਼ੀਬਿਸ਼ਨ ਕਦੋਂ ਹੈ, ਤੁਹਾਡੀ ਐਗਜ਼ੀਬਿਸ਼ਨ ਕਦੋਂ ਹੈ। ਔਰ ਇਹਨੂੰ ਲੈ ਕੇ ਅਸੀਂ ਜਦੋਂ ਚੱਲੇ ਸੀ, ਸਾਨੂੰ ਸੋਚਿਆ ਨਹੀਂ ਸੀ ਕਿ ਕਾਫਲਾ ਐਡਾ ਵੱਡਾ ਹੋ ਜਾਊਗਾ। ਅੱਜ ਸਵੇਰ ਦੇ ਲੋਕੀ, ਸਮਾਂ 11 ਵਜੇ ਦਾ ਸੀ, ਲੋਕੀ 10 ਵਜੇ ਆ ਕੇ ਦੇਖ ਰਹੇ ਸੀ ਐਗਜ਼ੀਬਿਸ਼ਨ। ਮੈਂ ਬੜਾ ਧੰਨਵਾਦੀ ਹਾਂ, ਸਾਨੂੰ ਬਹੁਤ ਪਿਆਰ ਦਿੰਦੇ ਆ।
ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਕੁਝ ਹੋਰ ਵੀ ਜਿਹੜੇ ਫੋਟੋਗ੍ਰਾਫਰ ਨੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਫੋਟੋਗ੍ਰਾਫਰੀ ਦੇ ਰੰਗਾਂ ਦੇ ਵਿੱਚ ਅੱਜ ਰੰਗੀ, ਅੱਜ ਵਰਲਡ ਫੋਟੋਗ੍ਰਾਫੀ ਡੇ ਹੈਗਾ ਵਾ, ਵਿਸ਼ਵ ਭਰ ਦੇ ਪੱਤਰਕਾਰ ਆਪਣੀ ਫੋਟੋਗ੍ਰਾਫਰੀ ਦਿਖਾ ਰਹੇ ਨੇ, ludhiana ਦੇ ਵਿੱਚ ਵੀ ਦਿਖਾਇਆ ਜਾ ਰਿਹਾ ਵਾ, ਕਿਸ ਤਰ੍ਹਾਂ ਦਾ ਰਿਸਪੌਂਸ ਪਹਿਲਾਂ ਮਿਲ ਰਿਹਾ ਹੈ?
ਬਹੁਤ ਵਧੀਆ ਜੀ। 10 ਸਾਲ ਹੋ ਗਏ ਜੀ, ਇੱਕ ਸਾਲ ਕਿਸੇ ਵਜ੍ਹਾ ਕਾਰਨ ਰਹਿ ਗਿਆ ਸੀ ludhiana. ਅੱਜ ਵਰਲਡ ਫੋਟੋ ਡੇ ਹੈਗਾ ਜੀ। ਜਿਵੇਂ ਕਿ 21 ਮੈਂਬਰ ਹੈ ਜੀ, ਅਸੀਂ 21 ਭਰਾ ਗਿਣਦੇ ਆ ਜੀ। ਤੇ ਮੈਂ ਭੋਲੇ ਸ਼ੰਕਰ ਜੀ ਅੱਗੇ ਅਰਦਾਸ ਵੀ ਕਰਦਾ ਜੀ, ਠੀਕ ਹੈ ਜੀ, ਨਜ਼ਰ ਨਾ ਲੱਗੇ ਇਦਾਂ ਹੀ। ਤੇ ਜਿਹੜੇ ਦੂਜੇ ਭਾਈਚਾਰੇ ਵਾਲੇ ਆ ਮੇਰੇ ਪੱਤਰਕਾਰ, ਉਹਨਾਂ ਨੂੰ ਵੀ ਬੇਨਤੀ ਕਰਦਾ ਕੋਈ ਇਦਾਂ ਦਾ ਇੱਕ ਪਲੇਟਫਾਰਮ ਬਣਾਓ, ਇਕੱਠੇ ਹੋਵੋ, ਠੀਕ ਹੈ, ਆਉਣ ਵਾਲੀ ਕੋਈ ਸਰਕਾਰ ਦੇ ਕੋਲੋਂ ਆਪਾਂ ਕੁਝ ਲੈ ਸਕੀਏ ਜੀ। ਜਿਵੇਂ ਕਿ ਹਰ ਇੱਕ ਫੋਟੋਗ੍ਰਾਫਰ ਨੇ ਦੋ ਦੋ ਲਾਈਆਂ, ਦੋ ਮੈਂਬਰ ਅਸੀਂ ਹੋਰ ਜੋੜ ਲਏ ਜੀ, ਅਗਲੀ ਵਾਰੀ 23 ਮੈਂਬਰ ਹੋ ਜਾਣਗੇ ਜੀ।
ਤਾਂ ਬਿਲਕੁਲ ਇਹ ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਵਿਸ਼ਵ ਫੋਟੋਗ੍ਰਾਫੀ ਅੱਜ ਦਿਵਸ ਹੈਗਾ ਵਾ, ਤਾਂ ਅੱਜ ludhiana ਦੇ ਵਿੱਚ ਜੋ ਫੋਟੋਗ੍ਰਾਫਰ ਨੇ, ਜਰਨਲਿਸਟ ਫੋਟੋਗ੍ਰਾਫਰ ਨੇ, ਉਹਨਾਂ ਵੱਲੋਂ ਇਹ ਐਗਜੀਬਿਸ਼ਨ ਜਿਹੜੀ ਆ ਲਗਾਈ ਗਈ ਆ। ਸਰ, ਕਿਸ ਤਰ੍ਹਾਂ ਦਾ ਰਿਸਪੌਂਸ ਹੈਗਾ ਵਾ, ਫੋਟੋਗ੍ਰਾਫਰੀ ਦਿਖਾਈ ਜਾ ਰਹੀ ਆ, ਆਮ ਲੋਕ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਫੋਟੋਆਂ ਦਾ ਮਹੱਤਵ ਦੱਸਿਆ ਜਾ ਰਿਹਾ ਵਾ, ਅੱਜ ਵਿਸ਼ਵ ਫੋਟੋਗ੍ਰਾਫੀ ਦਿਵਸ ਹੈਗਾ ਵਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਰ, ਪਹਿਲਾਂ ਤਾਂ ਤੁਹਾਡਾ ਆਉਣ ਤੇ ਬਹੁਤ ਬਹੁਤ ਧੰਨਵਾਦ ਪੰਜਾਬ ਕੇਸਰੀ jagbani ਟੀਮ ਦਾ। ਉਸ ਤੋਂ ਬਾਅਦ ਵਰਲਡ ਫੋਟੋਗ੍ਰਾਫੀ ਡੇ ਦਾ ਅੱਜ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ। ਉਸ ਤੋਂ ਬਾਅਦ ਬਹੁਤ ਹੀ ਅੱਛਾ ਰਿਸਪੌਂਸ ਹੈ, ਫੋਟੋਆਂ ਲਗਾਈਆਂ ਇੱਥੇ ਸਾਡੇ ludhiana ਫੋਟੋ ਜਰਨਲਿਸਟ ਐਸੋਸੀਏਸ਼ਨ ਵੱਲੋਂ। ਇਹਦੇ ਵਿੱਚ 21 ਸਾਡੇ ਪਾਰਟੀਸਪੇਟ ਹੈਗੇ ਆ, ਵੱਖ-ਵੱਖ ਅਖਬਾਰਾਂ ਤੋਂ ਆ, ਜੋ ਕਿ ਆਮ ਦਿਨਾਂ ਦੇ ਵਿੱਚ ਇੱਕ ਤੋਂ ਇੱਕ ਅੱਗੇ ਵੱਧ ਕੇ ਫੋਟੋ ਆਪਣੀ ਅੱਛੀ ਆਵੇ, ਉਹਦੇ ਵਿੱਚ ਹੁੰਦੇ, ਪਰ ਇਸ ਟਾਈਮ ਸਾਰੇ ਇਕੱਠੇ ਸਾਰਿਆਂ ਦੀਆਂ ਫੋਟੋਆਂ ਲੱਗੀਆਂ ਤੇ ਲੋਕ ਆ ਕੇ ਦੱਸਦੇ ਪਏ ਆ ਕਿ ਇਹ ਵਾਲੀ ਫੋਟੋ ਬਹੁਤ ਅੱਛੀ ਹੈ, ਉਹ ਵਾਲੀ ਫੋਟੋ ਬਹੁਤ ਅੱਛੀ ਹੈ, ਜਿਸ ਦੇ ਨਾਮ ਨੀਚੇ ਬਾਈ ਨੇਮ ਪਏ ਹੋਏ ਆ ਤੇ ਉਹਦੇ ਵਿੱਚ ਦੇਖਦੇ ਆ ਕਿ ਸਰ, ਇਹ ਫੋਟੋ ਅਮਿਤ ਦੀ ਹੈ।
ਸਾਲ ਤੁਸੀਂ ਫੋਟੋਆਂ ਖਿੱਚਦੇ ਹੋ, ਕੁਝ ਫੋਟੋਆਂ ਜਿਹੜੀਆਂ ਸਿਲੈਕਟ ਕੀਤੀਆਂ ਜਾਂਦੀਆਂ, ਉਹ ਚੁਣੀਆਂ ਜਾਂਦੀਆਂ, ਇੱਥੇ ਲਗਾਈਆਂ ਜਾਂਦੀਆਂ ਨੇ। ਇਹ ਕਿੱਦਾਂ ਫਿਰ ਇਹਨਾਂ ਨੂੰ ਸਿਲੈਕਟ ਕਰਦੇ ਹੋ ਤੁਸੀਂ?
ਸਰ, ਪਹਿਲਾਂ ਤਾਂ ਜਿਹੜੀ ਅਸੀਂ ਫੋਟੋ ਕਲਿੱਕ ਕਰਦੇ ਹਾਂ, ਉਹ ਸਾਰੀਆਂ ਬੈਸਟ ਹੁੰਦੀਆਂ ਸਾਡੇ ਵਾਸਤੇ, ਪਰ ਫਿਰ ਵੀ ਅਸੀਂ ਅਟਰੈਕਸ਼ਨ ਵਾਸਤੇ ਕੀ ਦੇਖਦੇ ਹਾਂ ਕਿ ਅੱਛੀ ਫੋਟੋ ਕਿਹੜੀ ਹੈਗੀ ਆ, ਉਹਦੇ ਵਿੱਚ ਜਿਹੜਾ ਆਮ ਲੋਕ ਆ ਰਹੇ ਹੈਗੇ ਆ, ਉਹਨਾਂ ਨੂੰ ਅੱਛੀ ਲੱਗੇ, ਇਸ ਕਰਕੇ ਅਸੀਂ ਉਸ ਤਰ੍ਹਾਂ ਦੀ ਫੋਟੋ ਕਰਦੇ ਹੈਗੇ ਹਾਂ।
ਫੋਟੋਗ੍ਰਾਫਰੀ ਬਾਰੇ ਜਿਹੜਾ ਵਾ ਦੱਸਿਆ ਜਾ ਰਿਹਾ ਵਾ, ludhiana ਦੇ ਵਿੱਚ ਇਹ ਫੋਟੋਗ੍ਰਾਫਰਾਂ ਵੱਲੋਂ ਇਹ ਐਗਜੀਬਿਸ਼ਨ ਜਿਹੜੀ ਆ ਲਗਾਈ ਗਈ ਆ। ਕੁਝ ਹੋਰ ਵੀ ਫੋਟੋਗ੍ਰਾਫਰ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਬਸ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਫੋਟੋਗ੍ਰਾਫਰੀ ਡੇ ਤੇ ਅੱਜ ਫੋਟੋ ਦੀ ਪ੍ਰਦਰਸ਼ਨੀ ਕੀਤੀ ਗਈ ਆ, ਵੱਖ-ਵੱਖ ਤਰ੍ਹਾਂ ਦੀਆਂ ਫੋਟੋਆਂ ਨੇ, ਕੁਝ ਫੋਟੋਆਂ ਬੜੀਆਂ ਖਾਸ ਜਿਹੜੀਆਂ ਚੁਣੀਆਂ ਜਾਂਦੀਆਂ ਨੇ, ਪੂਰੇ ਸਾਲ ਤੁਸੀਂ ਕਲਿੱਕ ਕਰਦੇ ਹੋ, ਉਹਨਾਂ ਦੇ ਵਿੱਚ ਦੋ ਫੋਟੋਆਂ ਖਾਸ ਚੁਣਿਆ ਜਾਂਦਾ ਵਾ। ਕਿਸ ਤਰ੍ਹਾਂ ਅੱਜ ਡੇ ਨੂੰ ਇਸ ਮਨਾ ਰਹੇ ਹੋ ਤੁਸੀਂ?
ਦੇਖੋ ਜੀ, ਇਹ ਜਿਹੜਾ ਵਿਸ਼ਵ ਫੋਟੋਗ੍ਰਾਫੀ ਦਿਵਸ ਹੈਗਾ, ਫੋਟੋਗ੍ਰਾਫਰਾਂ ਲਈ ਖਾਸ ਮੌਕਾ ਹੁੰਦਾ ਕਿ ਆਪਣੀ ਜਿਹੜੀ ਕਲਾ ਹੈਗਾ ਉਹਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਨ ਦਾ। ਤੇ ਵੈਸੇ ਤਾਂ ਸਾਰਾ ਸਾਲ ਉਹ ਕੁਝ ਨਾ ਕੁਝ ਕਰਦੇ ਰਹਿੰਦੇ ਆ, ਪਰ ਅੱਜ ਦਾ ਦਿਨ ਅਸੀਂ ਸਪੈਸ਼ਲ ਰੱਖਿਆ ਤਾਂ ਕਿ ਜਿਹੜੇ ਲੁਧਿਆਣੇ ਦੇ ਜਿੰਨੇ ਵੀ ਫੋਟੋ ਜਰਨਲਿਸਟ ਹੈਗੇ ਆ, ਉਹ ਆਪਣੀਆਂ ਫੋਟੋਆਂ ਨੂੰ ਜਿਹੜੀਆਂ ਉਹਨਾਂ ਨੇ ਕਲਿੱਕ ਕੀਤੀਆਂ, ਵਧੀਆ ਫੋਟੋ ਕੀਤੀਆਂ, ਉਹਨਾਂ ਨੂੰ ਆਪਣੀ ਪ੍ਰਦਰਸ਼ਨੀ ਦੇ ਵਿੱਚ ਪੇਸ਼ ਕੀਤਾ ਤੇ ਲੋਕਾਂ ਵੱਲੋਂ ਪੂਰਾ ਰਿਸਪੌਂਸ ਮਿਲ ਰਿਹਾ ਹੈਗਾ। ਤੇ ਪਿਛਲੇ 9 ਸਾਲਾਂ ਤੋਂ ਲਾ ਰਹੇ ਹੈਗੇ ਆ ਤੇ ਅੱਜ ਵੀ ਇਹ 9ਵੇਂ ਸਾਲ ਲੱਗ ਰਹੀ ਹੈ।
ਪੂਰੇ ਸਾਲ ਫੋਟੋ ਖਿੱਚਦੇ ਹੋ, ਹਰ ਫੋਟੋ ਬੜੀ ਖਾਸ ਹੁੰਦੀ ਤੁਹਾਡੇ ਵਾਸਤੇ, ਤਾਂ ਤੁਸੀਂ ਜਿਹੜੀ ਖਿੱਚੀ ਉਹ ਬੜੀ ਖਾਸ ਹੈਗੀ ਆ, ਪਰ ਉਹਨਾਂ 'ਚ ਦੋ ਫੋਟੋਆਂ ਚੁਣਨੀਆਂ, ਕਿਸ ਤਰ੍ਹਾਂ ਇਹਨਾਂ ਨੂੰ ਚੁਣਿਆ ਜਾਂਦਾ?
ਦੇਖੋ ਜੀ, ਚੁਣਨੀਆਂ ਤਾਂ ਵੈਸੇ ਤਾਂ ਕਾਫੀ ਟਾਈਮ ਲੱਗ ਜਾਂਦਾ ਹੈਗਾ, ਪਰ ਫਿਰ ਵੀ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਹੈ ਵੀ ਜਿਹੜੀਆਂ ਉਹਨਾਂ ਦੇ ਵਿੱਚੋਂ ਵਧੀਆ ਹੈਗੀਆਂ ਉਹਨਾਂ ਨੂੰ ਹਾਈਲਾਈਟ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਸਾਹਮਣੇ ਕਲਾ।
ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿਸ ਤਰ੍ਹਾਂ ਤੁਸੀਂ ਇਹ ਸਿਲੈਕਟ ਕਰਦੇ ਫੋਟੋ, ਕਿਸ ਤਰ੍ਹਾਂ ਇਹ ਹੁੰਦਾ ਪੂਰਾ?
ਦੇਖੋ ਜੀ, ਅਲੱਗ ਆਪਾਂ ਜ਼ਿਆਦਾ ਤੌਰ ਤੇ ਇਹਦਾ ਦੇਖਦੇ ਹਾਂ ਵੀ ਇਹ ਕੀ ਮੈਸੇਜ ਕਨਵੇ ਕਰਦੀ ਹੈਗੀ ਆ। ਤੇ
ਫੋਟੋ ਬੜੀ ਸ਼ਾਨਦਾਰ ਹੈ ਤੁਹਾਡੀ, ਮੇਰੇ ਖਿਆਲ ਖਿੱਚੀ ਹੈ ਹਨਾ?
ਇਹ ਵੈਸੇ ਅੱਜ ਕੱਲ੍ਹ ਪਤਾ ਕੀ ਗੱਲ ਆ ਜੀ, ਬੰਦਾ ਬੰਦੇ ਤੋਂ ਦੂਰ ਹੋਈ ਜਾਂਦਾ ਵਾ, ਤਾਂ ਜਾਨਵਰਾਂ ਵੱਲ ਤਾਂ ਕਿਸੇ ਨੇ ਕੀ ਧਿਆਨ ਦੇਣਾ ਹੈਗਾ। ਤੇ ਇਹ ਆ ਵੀ ਬੇਜ਼ੁਬਾਨਾਂ ਲਈ ਕੁਛ ਨਾ ਕੁਛ ਬੰਦਾ ਕਰਦਾ ਰਹਿਣਾ ਚਾਹੀਦਾ। ਇਹ ਕੁਦਰਤੀ ਵੀ ਆਪਣੀ ਠੰਡ ਤੋਂ ਬਚਣ ਦੀ ਖਾਤਰ ਇਹਨਾਂ ਨੇ ਇਹਦਾ ਆਸਰਾ ਲਿਆ। ਤੇ ਵੈਸੇ ਤਾਂ ਅੱਜ ਕੱਲ੍ਹ ਹੁਣ ਕੋਰਟ ਨੇ ਵੀ ਇਹ ਆ ਇਹਨਾਂ ਨੂੰ ਦੇਖ ਭਜਾਉਣਾ ਸ਼ੁਰੂ ਕਰ ਦਿੰਦੇ ਵੀ ਭੱਜੋ ਭੱਜੋ, ਪਰ ਪਿੰਡਾਂ 'ਚ ਹਜੇ ਵੀ ਇਹੋ ਜਿਹਾ ਮਾਹੌਲ ਹੈਗਾ ਵੀ ਜਿੱਥੇ ਲੋਕੀ ਨਾ ਇਹਨਾਂ ਨੂੰ ਡਾਂਟਦੇ ਨਹੀਂ ਹੈਗੇ, ਉਹ ਜਿੱਦਾਂ ਵੀ ਕਰਦੇ ਰਹਿਣ, ਘਰ ਦੇ ਵਿੱਚ ਰਹਿਣਾ ਚਾਹੁੰਦੇ, ਉਹਨਾਂ ਨੂੰ ਜਾਣੀ ਕਿ ਖੁੱਲ੍ਹ ਹੈਗੀ ਆ।
ਜਿਵੇਂ ਨਿੱਘ ਲੈਂਦੇ ਤੇ ਇਹਨਾਂ ਨੂੰ ਨਿੱਘ ਚਾਹੀਦਾ।
ਆਪਾਂ ਸ਼ਹਿਰੀ ਹੋ ਜਾਣਗੇ, ਇੱਦਾਂ ਦੇ ਹੋ ਗਏ ਆ ਵੀ ਆਪਾਂ ਭਜਾਉਣਾ ਸ਼ੁਰੂ ਕਰ ਦਿੰਦਾ ਵੀ ਦੇਖ ਕੇ ਵੀ ਲੈ ਵੀ ਇਹ ਵੀ ਜਿਹੜਾ ਅਵਾਰਾ ਕੁੱਤਾ ਵਾ ਜਾਂ ਹੋਰ ਆ ਜਾਨਵਰ, ਆਪਾਂ ਉਹਨਾਂ ਨੂੰ ਭਜਾ ਦਈਦਾ ਵੀ ਦਵਾ
ਇਹ ਵੀ ਨਹੀਂ ਕਿ ਤੁਸੀਂ ਜਿੱਥੇ ਘੁੰਮਣ ਗਏ ਉੱਥੋਂ ਤੁਸੀਂ ਫੋਟੋ ਖਿੱਚ ਲਿਆਏ, ਇਹ ਵੀ ਉਸ ਤਰ੍ਹਾਂ ਦੀ ਪ੍ਰਦਰਸ਼ਨੀ ਇੱਥੇ ਲਗਾਈ ਗਈ ਆ, ਜਿੱਥੇ ਜਿੱਥੇ ਤੁਸੀਂ ਘੁੰਮ ਕੇ ਆਏ, ਤੁਸੀਂ ਤੁਹਾਡੀ ਕੋਈ ਵਧੀਆ ਫੋਟੋ ਲੱਗਦੀ ਤੁਸੀਂ ਲਾ ਸਕਦੇ ਹੋ।
ਜੀ ਹਾਂਜੀ, ਇਹ 'ਚ ਇਹ ਆ ਵੀ ਪੰਜਾਬ 'ਚ ਕਿਤੇ ਵੀ ਤਕਰੀਬਨ ਖਿੱਚੀ ਹੋਵੇ ਤੇ ਉਹ ਲੱਗ ਸਕਦੀ ਹੈਗੀ ਆ।
ਤੇ ਉਹਦੇ 'ਚ ਇਹ ਆ ਵੀ ਮੈਸੇਜ ਕਨਵੇ ਕਰਦੇ ਆ ਵੀ ਇਹ ਸਮਾਜ ਨੂੰ ਵੀ ਕੀ ਉਹ ਇਹ ਦਿੰਦੀ ਆ। ਇਹਦੇ 'ਚ ਇਹ ਸ਼ੋਅ ਕੀਤਾ ਹੈਗਾ ਵੀ ਜਿਹੜਾ ਵੀ ਆਪਾਂ ਜਾਨਵਰਾਂ ਦੇ ਪ੍ਰਤੀ ਜਿਹੜੀ ਹਮਦਰਦੀ ਆ, ਉਹ ਕਿੱਦਾਂ ਜਤਾ ਸਕਦੇ ਹੈਗੇ ਆ, ਤੇ ਜਾਨਵਰਾਂ ਨੂੰ ਅੱਜ ਕੱਲ੍ਹ ਹਮਦਰਦੀ ਤਾਂ ਮਿਲਦੀ ਨਹੀਂ ਹੈਗੀ। ਤੇ ਉੱਤੇ ਜਿਹੜਾ ਮੈਂ ਹੈਗਾ ਚਾਈਨਾ ਡੋਰ ਨਾਲ ਸੰਬੰਧਿਤ ਲਾਈ ਹੈਗੀ ਆ ਵੀ ਹੁਣ ਚਾਈਨਾ, ਹਾਂਜੀ, ਉੱਪਰ ਜਿਹੜਾ ਤੇ ਚਾਈਨਾ ਡੋਰ ਨੇ ਆਉਣ ਨਾਲ ਜਿਹੜਾ ਹੱਥੀਂ ਜਿਹੜੇ ਡੋਰ ਸੂਤਦੇ ਸੀਗੇ, ਉਹ ਕੰਮ ਜਿਹੜਾ ਹੌਲੀ ਹੌਲੀ ਖਤਮ ਹੋ ਗਿਆ। ਉਸ ਕੰਮ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਸੀਗੇ, ਉਹ ਬੇਰੁਜ਼ਗਾਰ ਤਕਰੀਬਨ।
ਮੈਂ ਇਸ ਵਾਰ ਦੇਖਿਆ ਕਿ ਤਿਉਹਾਰਾਂ ਨੂੰ ਲੈ ਕੇ ਬੜੀਆਂ ਫੋਟੋਆਂ ਲੱਗੀਆਂ ਨੇ, ਅੱਗੇ ਗਣੇਸ਼ ਉਤਸਵ ਆ ਰਿਹਾ ਵਾ, ਉਸ ਦੀ ਫੋਟੋਆਂ ਲਗਾਈਆਂ।
ਜੀ, ਦੇਖੋ ਜੀ, ਹਰੇਕ ਤਰ੍ਹਾਂ ਦੀ ਫੋਟੋ ਹੈਗੀ ਆ ਅਲੱਗ, ਕਿਉਂਕਿ 40 ਫੋਟੋਆਂ ਦੇ 40 ਫੋਟੋਆਂ ਹੀ ਅਲੱਗ ਹੋਣਗੀਆਂ ਤੇ ਤਾਂ ਹੀ ਜਿਹੜਾ ਦੇਖਣ ਵਾਲੇ ਨੂੰ ਵੀ ਵਧੀਆ ਲੱਗੇਗਾ ਥੋੜ੍ਹਾ ਜਿਹਾ।
ਬਿਲਕੁਲ, ਤਸਵੀਰਾਂ ਕੁਝ ਹੋਰ ਵੀ ਖਾਸ ਨੇ, ਮੇਰੇ ਖਿਆਲ ਇਹ ਕੁੰਭ ਦੀਆਂ ਤਸਵੀਰਾਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜੇ ਕਿਸਾਨ ਅੰਦੋਲਨ ਦੌਰਾਨ ਜੋ ਜਿੱਥੇ ਉੱਥੇ ਹਰਿਆਣਾ ਦੀ ਪੁਲਿਸ ਜਿਹੜੀ ਆ ਅਥਰੂ ਗੈਸ ਦੇ ਗੋਲੇ ਛੱਡ ਰਹੀ ਹੈ, ਉਸ ਤਸਵੀਰਾਂ ਨੇ। ਵਿਜੇ ਚਾਲ ਜਿਹੜੇ ਕਿ ਪੰਜਾਬ ਕੇਸਰੀ ਫੋਟੋਗ੍ਰਾਫਰ ਨੇ, ਸੀਨੀਅਰ ਜਰਨਲਿਸਟ ਨੇ। ਵਿਜੇ, ਇਹ ਫੋਟੋਆਂ ਬੜੀਆਂ ਖਾਸ ਇਸ ਵਾਰ ਲੱਗੀਆਂ ਹੋਈਆਂ ਨੇ, ਤਿਉਹਾਰ ਵੀ ਨੇ ਇਹਦੇ ਵਿੱਚ, ਹਰ ਰੰਗ ਜਿਹੜਾ ਵਾ ਦਿਖ ਰਿਹਾ ਵਾ ਫੋਟੋਆਂ ਦਾ। ਕਿਸ ਤਰ੍ਹਾਂ ਇਹ ਫੋਟੋਆਂ ਜਿਹੜੀਆਂ ਚੁਣੀਆਂ ਗਈਆਂ ਨੇ?
ਇਹ ਮੈਂ ਪੰਜਾਬ ਕੇਸਰੀ ਵੱਲੋਂ ਟੀਮ ਵੱਲੋਂ ਗਿਆ ਸੀ, ਪ੍ਰਯਾਗਰਾਜ ਗਿਆ ਸੀ, 22 ਦਿਨ ਲਾ ਕੇ ਆਇਆ ਸੀ ਉੱਥੇ। ਇਹ ਪ੍ਰਯਾਗਰਾਜ ਦੀ ਫੋਟੋ ਹੈ ਮਹਾਕੁੰਭ ਦੀ, ਜਦੋਂ ਸਾਧੂ ਸੰਤ ਸਾਰੇ ਜਿਹੜੇ ਗੰਗਾ ਜੀ ਇਸ਼ਨਾਨ ਕਰਨੇ ਹੁੰਦੇ ਆ, ਇਹ ਉਦੋਂ ਦੀ ਫੋਟੋ ਹੈ। ਇਹ ਘੱਟੋ ਘੱਟ ਵੀ 3 ਤੋਂ 4 ਘੰਟੇ ਲੱਗ ਜਾਂਦੇ ਇਹਨਾਂ ਨੂੰ ਪੂਰੀ ਫੋਟੋ ਕਰਨ ਲਈ, ਪੂਰੀ ਪਰਮਿਸ਼ਨ ਲੈਣ ਲਈ।
ਕਲਿੱਕ ਕਰਨ ਨੂੰ ਵੀ ਮੈਨੂੰ ਲੱਗਦਾ ਬਹੁਤ ਟਾਈਮ ਲੱਗਦਾ।
ਬਹੁਤ ਟਾਈਮ ਲੱਗ ਜਾਂਦਾ, ਕਿਉਂਕਿ ਇਹ ਕਰਨ ਨਹੀਂ ਦਿੰਦੇ, ਫੋਟੋਗ੍ਰਾਫੀ ਬਿਲਕੁਲ ਅਲਾਉ ਨਹੀਂ ਹੁੰਦੀ ਤੇ ਬੜਾ ਸੋਚ ਸਮਝ ਕੇ, ਬੜਾ ਟੈਕਨੀਕਲ ਇਹਨਾਂ ਨੂੰ ਦੂਰੋਂ ਤੁਸੀਂ ਲੈਂਸ ਵਗੈਰਾ ਲਾ ਕੇ ਤੇ ਬੜੇ ਚੀਜ਼ਾਂ ਇਹਨਾਂ ਨੂੰ ਕਵਰ ਕਰਨਾ ਪੈਂਦਾ ਹੈ। ਜਿੱਦਾਂ ਹੁਣ ਨੀਚੇ ਦੇਖ ਲਓ, ਸ਼ੰਭੂ ਬਾਰਡਰ ਦੀ ਫੋਟੋ ਹੈ। ਇਹ ਸ਼ੰਭੂ ਬਾਰਡਰ ਆਪਾਂ ਸਵੇਰ ਤੋਂ ਉੱਥੇ ਖੜੇ ਰਹੇ।
ਇਹਦੇ 'ਚ ਮੈਨੂੰ ਲੱਗਦਾ ਬਹੁਤ ਸਾਰੇ ਕਲਿੱਕ ਹੋਏ ਨੇ ਕਿਉਂਕਿ ਇੱਕ ਬਲਾਸਟ ਜਿਹੜਾ ਨਜ਼ਰ ਆ ਰਿਹਾ।
ਹਾਂ, ਇਹ ਬੜਾ ਤੁਸੀਂ ਬੜਾ ਮੂਵਮੈਂਟ ਇਹਨੂੰ ਦੇਖਣਾ ਪੈਂਦਾ ਹੈ। ਇਹ ਘੱਟੋ ਘੱਟ ਵੀ ਇੱਥੇ ਮੈਂ 2 ਤੋਂ 2.5 ਘੰਟੇ, ਮੈਨੂੰ ਹੋਸ਼ ਹੀ ਨਹੀਂ ਆ ਸੀ। ਮੈਂ ਜਦੋਂ ਫੋਟੋ ਖਿੱਚੀ, ਜਦੋਂ ਆਂਸੂ ਗੈਸ ਦਾ ਗੋਲਾ ਜਦੋਂ ਆਂਦਾ, ਆਂਦਾ ਗੈਸ ਆਂਦੀ, ਉਹ ਸਾਰਾ ਤੁਹਾਡਾ ਬੋਡੀ ਖਰਾਬ ਕਰ ਦਿੰਦਾ। ਤੇ ਉਦੋਂ ਦੀ ਕਲਿੱਕਿੰਗ ਹੈ, ਮਤਲਬ ਇਹਨੂੰ ਘੱਟੋ ਘੱਟ ਵੀ 5 ਤੋਂ 6 ਘੰਟੇ ਅਸੀਂ ਇੱਕ ਜਗ੍ਹਾ ਤੇ ਖੜੇ ਰਹੇ ਸੀ ਤੇ ਫਿਰ ਜਾ ਕੇ ਫੋਟੋ ਸਿਲੈਕਟ ਕੀਤੀ, ਇਹਨੂੰ ਐਡੀਟਿੰਗ ਕੀਤੀ।
ਜਿਹੜਾ ਕਹਿੰਦੇ ਬਹੁਤ ਮੁਸ਼ਕਲ ਹੁੰਦਾ ਇੱਕ ਫੋਟੋ ਜਰਨਲਿਸਟ ਵਾਸਤੇ ਕੋਈ ਇਸ ਤਰ੍ਹਾਂ ਦੇ ਇਵੈਂਟ ਕਵਰ ਕਰਨੇ, ਇਸ ਤਰ੍ਹਾਂ ਦੇ ਜਦੋਂ ਰਾਇਟ ਹੋ ਰਹੇ, ਦੰਗੇ ਹੋ ਰਹੇ ਨੇ, ਉਹ ਫੋਟੋ ਕਵਰ ਕਰਨੀ, ਉਹ ਬੜਾ ਔਖਾ ਹੁੰਦਾ ਵਾ।
ਹਾਂ, ਔਖਾ ਵੀ ਹੁੰਦਾ। ਅੱਜ ਕੱਲ੍ਹ ਜਿੱਦਾਂ ਕਰੇਜ਼ ਚੱਲਦਾ ਪਿਆ ਮੋਬਾਈਲ ਤੇ, ਅਗਲਾ ਕਹਿੰਦਾ ਫੋਟੋ ਖਿੱਚ ਲਈ। ਜੋ ਫੋਟੋਗ੍ਰਾਫਰ ਨੇ ਫੋਟੋ ਖਿੱਚਣੀ ਉਹ ਅਲੱਗ ਹੀ ਹੁੰਦੀ ਹੈ। ਹੁਣ ਜਰਨਲਿਸਟ ਨੇ ਆਪਣੀ ਫੋਟੋ ਖਿੱਚੀ, ਅਲੱਗ ਖਿੱਚੀ, ਉਹ ਕ੍ਰੋਪਿੰਗ ਕਰਨੀ, ਫਿਰ ਸਵੇਰੇ ਉਹਨੂੰ ਪਬਲਿਸ਼ ਕਰਨਾ, ਉਹ ਬੜਾ ਕੰਪੀਟੀਸ਼ਨ ਹੁੰਦਾ। ਜਿਸ ਹਿਸਾਬ ਨਾਲ ਸੋਸ਼ਲ ਮੀਡੀਆ ਦਾ ਜ਼ਮਾਨਾ ਚੱਲਦਾ ਪਿਆ, ਉਹ ਚੀਜ਼ਾਂ ਚੱਲਦੀ ਵੀ, ਉਹ ਚੀਜ਼ ਟੈਕਨੀਕਲ ਦੇਖ ਕੇ ਬੜਾ ਚੀਜ਼ਾਂ ਜਰਨਲਿਸਟ ਨੂੰ ਕਰਨਾ ਪੈਂਦਾ ਆਪਣੇ ਆਪ ਨੂੰ।
ਤਾਂ ਜਿਵੇਂ ਫੋਟੋ ਲਗਾਈ ਹੈ ਤੁਸੀਂ, ਇਹਨੂੰ ਕਿੰਨਾ ਕੁ ਸਮਾਂ ਲੱਗਿਆ ਸੀ ਕਲਿੱਕ ਲਈ ਇਸ ਤਰ੍ਹਾਂ ਦੀ?
ਇਹ ਮੈਂ ਸਵੇਰੇ 10 ਵਜੇ ਦਾ ਖੜਾ ਸੀ, ਇਹ ਘੱਟੋ ਘੱਟ ਵੀ 3 ਵਜੇ ਫੋਟੋ ਬਣੀ ਸੀ। ਮਤਲਬ ਆਂਦੇ ਸੀ, ਜਾਂਦੇ ਸੀ, ਗੈਸ ਛੱਡਦੇ ਹੁੰਦੇ ਸੀ ਤੇ ਕੰਟੀਨਿਊ ਇੱਕ ਖੰਭੇ ਦੇ ਉੱਤੇ, ਜਿੱਦਾਂ ਖੰਭੇ ਤੇ ਫੋਟੋਗ੍ਰਾਫਰ ਖੜਾ ਤੇ ਮੈਂ ਇਹਦੇ ਨਾਲ ਖੜਾ ਸੀ, ਮੈਂ ਇੱਧਰ ਵੀ ਖਾਈ ਸੀ, ਇੱਧਰ ਵੀ ਨਹਿਰ ਸੀ, ਤੇ ਉਹ ਕਰਕੇ ਤੁਹਾਨੂੰ ਕਰਨਾ ਪੈਂਦਾ। ਮਤਲਬ ਇਹ ਹੈ ਕਿ ਇੱਕਦਮ ਹੀ ਇਹ ਜਦੋਂ ਗੈਸ ਸੁੱਟਣਾ ਇਹਨਾਂ ਨੇ, ਇੱਕਦਮ ਹੀ ਭਜਣਾ, ਉਦੋਂ ਦੇਖਣਾ ਨਹੀਂ ਵੀ ਕੌਣ ਜਰਨਲਿਸਟ ਹੈ, ਕੌਣ ਕੀ ਹੈ। ਉਹ ਤੁਹਾਡੇ ਉੱਪਰ ਵੀ ਡਿੱਗ ਸਕਦੇ, ਕੁਝ ਵੀ ਹੋ ਸਕਦਾ।
ਬਰੂਦ ਗੋਲੀ ਨੂੰ ਨਹੀਂ ਪਤਾ ਕਿ ਕੌਣ ਅੱਗੇ ਖੜਾ।
ਕੌਣ ਕੌਣ, ਜੀ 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 ਜੀ, ਇਹ ਹੈ।
ਬਿਲਕੁਲ, ਇਹ ਪ੍ਰਦਰਸ਼ਨੀ ਜਿਹੜੀ ਆ ਕੁਝ ਦੱਸਦੀ ਆ, ਇਸ ਤਰ੍ਹਾਂ ਦੀ ਤਸਵੀਰਾਂ ਜਿਹੜੀਆਂ ਨੇ ਇਸ ਵਾਰ ਜਿਹੜੀ ਆ ਫੋਟੋ ਐਗਜੀਬਿਸ਼ਨ ਦੇ ਵਿੱਚ ਲਗਾਈ ਗਈ। ਕੁਝ ਵਿਜ਼ਟਰ ਵੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਝ ਲੜਕੀਆਂ ਜਿਹੜੀਆਂ ਨੇ ਉਹ ਖਾਸ ਇਸ ਫੋਟੋਗ੍ਰਾਫਰੀ ਨੂੰ ਦੇਖਣ ਦੇ ਲਈ ਪਹੁੰਚੇ ਨੇ। ਅੱਗੇ ਗਣੇਸ਼ ਉਤਸਵ ਸ਼ੁਰੂ ਹੋਣ ਜਾ ਰਿਹਾ, ਉਸ ਦੀ ਇੱਕ ਤਸਵੀਰ ਹੈ, ਇਹ ਸ਼ਾਇਦ ਪਿਛਲੇ ਸਾਲ ਦੀ ਤਸਵੀਰ ਹੈਗੀ ਹੈ ਜਿੱਥੋਂ ਇਹ ਫੋਟੋ ਜਿਹੜੀ ਹੈ ਕਲਿੱਕ ਕੀਤੀ ਗਈ ਹੈ। ਤਾਂ ਗੱਲਬਾਤ ਕਰ ਲੈਂਦੇ ਹਾਂ। ਮੈਡਮ, ਤੁਸੀਂ ਅੱਜ ਫੋਟੋ ਪ੍ਰਦਰਸ਼ਨੀ ਦੇਖਣ ਆਏ ਹੋ, ਕਿਸ ਤਰ੍ਹਾਂ ਦੀ ਲੱਗੀ? ਪਹਿਲਾਂ ਪ੍ਰਦਰਸ਼ਨੀ ਦੱਸੋ।
ਮੇਰਾ ਨਾਮ ਸਰਿਤਾ ਨੇਬ ਹੈ ਔਰ World Photography Day ਤੇ first of all, congratulations to all of you. ਔਰ ਇਹ ਤਰ੍ਹਾਂ ਦੀ ਜਿਹੜੀ ਅਗਰ ਆਪਾਂ ਐਗਜ਼ੀਬਿਸ਼ਨ ਦੀ ਗੱਲ ਕਰੀਏ, ਮੈਂ ਫਰਸਟ ਟਾਈਮ ਦੇਖ ਰਹੀ ਹਾਂ, ਮੈਂ ਕਦੀ ਨਹੀਂ ਦੇਖੀ ਸੀ। ਬਟ ਇੱਥੇ ਆ ਕੇ ਮੈਨੂੰ ਇੰਨੀ ਹੈਰਾਨੀ ਹੋ ਰਹੀ ਕਿ ਅਗਰ ਇਹ 9th ਹੈ ਜਿਹੜੀ ਐਗਜ਼ੀਬਿਸ਼ਨ ਤੇ ਮੈਂ ਅੱਜ ਤੱਕ ਮਿਸ ਕੀਤੀ। ਬਹੁਤ ਹੀ ਅੱਛੀਆਂ ਪਿਕਸ ਨੇ ਔਰ ਉੱਪਰ ਦੇਖੋ, ਇੱਕ ਸ਼ਾਇਦ ਵਿਜੇ ਚਹਿਲ ਦੀ ਜੋ ਫੋਟੋ ਲੱਗੀ ਹੋਈ ਹੈ, ਪ੍ਰਯਾਗਰਾਜ ਦੀ ਹੈ ਔਰ ਇਹ ਪਿਕਚਰ ਦੇਖ ਕੇ ਰੌਂਗਟੇ ਖੜੇ ਹੋ ਰਹੇ ਨੇ। It's amazing, ਬਹੁਤ ਅੱਛੀਆਂ ਪਿਕਸ ਨੇ ਬਹੁਤ। Thank you.
ਅਖਬਾਰਾਂ 'ਚ ਤੁਸੀਂ ਦੇਖਦੇ ਹੋ ਫੋਟੋਆਂ, ਉੱਥੇ ਕੁਝ ਹੋਰ ਸਮਝ ਆਉਂਦੀ, ਜਦੋਂ ਇੱਥੇ ਦੇਖਣ ਆਉਂਦੇ ਇਸ ਤਰ੍ਹਾਂ ਦੀ ਪ੍ਰਦਰਸ਼ਨੀ ਸਮਝਣਾ ਉਹਨਾਂ ਨੂੰ, ਫਿਰ ਲੱਗਦਾ ਕਿ ਇਹ ਫੋਟੋਗ੍ਰਾਫਰੀ ਦੇ ਵਿੱਚ ਕਿੰਨੀ ਮਿਹਨਤ ਹੁੰਦੀ ਹੈ?
ਬਿਲਕੁਲ, ਬਹੁਤ ਜ਼ਿਆਦਾ। ਫੋਟੋਗ੍ਰਾਫੀ ਅਸੀਂ ਜਿਸ ਤਰ੍ਹਾਂ ਮੈਂ ਆਪ ਵੀ ਇਸ ਫੀਲਡ ਨਾਲ ਜੁੜੀ ਹੋਈ ਹਾਂ ਕਿ ਅਸੀਂ ਫੋਟੋਗ੍ਰਾਫੀ ਦੇ ਕੋਰਸਿਸ ਕਰਵਾਉਂਦੇ ਹਾਂ, ਬਟ ਇੱਥੇ ਜੋ ਮੈਂ ਪਿਕਸ ਦੇਖੀਆਂ ਨੇ, ਬਹੁਤ ਹੀ ਅੱਛੀਆਂ ਪਿਕਸ ਨੇ ਔਰ ਹਰ ਇੱਕ ਪਿਕਚਰ ਆਪਣਾ ਮਤਲਬ ਬਹੁਤ 1000 ਤੋਂ ਉੱਪਰ ਵਰਡਸ ਕਹਿ ਰਹੀ ਹੈ।
ਤਾਂ ਬਿਲਕੁਲ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ludhiana ਤੋਂ ਸਾਂਝੀਆਂ ਕੀਤੀਆਂ ਨੇ। ਅੱਜ ਵਰਲਡ ਫੋਟੋਗ੍ਰਾਫੀ ਡੇ ਹੈਗਾ, ਤਾਂ ਅੱਜ ਜੋ ਫੋਟੋ ਜਰਨਲਿਸਟ ਐਸੋਸੀਏਸ਼ਨ ਆ ludhiana ਦੀ, ਉਹਨਾਂ ਵੱਲੋਂ ਇਹ ਪ੍ਰਦਰਸ਼ਨੀ ਲਗਾਈ ਗਈ ਆ। ਫੋਟੋਗ੍ਰਾਫਰਾਂ ਨੇ ਦੱਸਿਆ ਕਿ ਇਹ ਫੋਟੋਆਂ ਕਿਸ ਤਰ੍ਹਾਂ ਕਲਿੱਕ ਕੀਤੀਆਂ ਜਾਂਦੀਆਂ ਨੇ, ਕਿੰਨੀ ਕੁ ਮਿਹਨਤ ਜਿਹੜੀ ਹੈ ਇੱਕ ਫੋਟੋ ਖਿੱਚਣ ਨੂੰ ਲੱਗਦੀ ਆ। ਉੱਥੇ ਜਿਹੜੇ ਲੋਕ ਦੇਖਣ ਆਏ ਨੇ ਇਸ ਪ੍ਰਦਰਸ਼ਨੀ ਨੂੰ, ਉਹ ਵੀ ਇਹਨਾਂ ਦੇ ਜਿਹੜੇ ਆ ਗੁਣ ਗਾ ਰਹੇ ਨੇ, ਕਹਿ ਰਹੇ ਨੇ ਕਿ ਫੋਟੋਗ੍ਰਾਫਰੀ ਜਿਹੜੀ ਅਸੀਂ ਅਖਬਾਰਾਂ 'ਚ ਦੇਖਦੇ ਹਾਂ, ਐਂ ਲੱਗਦਾ ਕਿ ਬਹੁਤ ਸੌਖਾ ਕੰਮ ਆ, ਪਰ ਜਦੋਂ ਇੱਥੇ ਆ ਕੇ ਫੋਟੋਗ੍ਰਾਫਰਾਂ ਨਾਲ ਗੱਲ ਕਰਨਾ ਤਾਂ ਉਹਨਾਂ ਨੂੰ ਸਮਝਣਾ ਤੇ ਲੱਗਦਾ ਕਿ ਇੱਕ ਮਿਹਨਤ ਵਾਲਾ ਕੰਮ ਹੁੰਦਾ ਵਾ। ਤਾਂ ਅੱਜ ਵਿਸ਼ਵ ਫੋਟੋਗ੍ਰਾਫੀ ਦਿਵਸ ਤੇ ਪੰਜਾਬ ਕੇਸਰੀ ਵੱਲੋਂ ਵੀ ਉਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ।